ਇਹ ਜਸ਼ਨ ਹੈ ਜਿਹਦੇ ਇਨਸਾਫ ਵਾਸਤੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਅਸੀਂ ਜਦੋਜਹਿਦ 'ਚ ਲੱਗੇ ਹੋਏ ਹਾਂ। ਇੱਕ ਪਾਸੇ ਇਹ ਗੱਲ ਕਹਿੰਦੇ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਦੀ ਗੱਲ ਕਰਦੇ ਆ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਭ੍ਰਸ਼ਟਾਚਾਰ ਨਹੀਂ ਹੋਣ ਦਿਆਂਗੇ, ਪਰ ਇਦਾਂ ਦੇ ਭ੍ਰਸ਼ਟਾਚਾਰ ਜਿਹੜੇ ਲੋਕ ਨੇ ਤੁਸੀਂ ਫਿਰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ? ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਹੋ ਕਿ ਤੁਹਾਡਾ ਵਿਧਾਇਕ ਚੰਗਾ ਹੈ ਜਾਂ ਸੱਚਾ ਜਾਂ ਜੋ ਵੀ ਹੈ, ਠੀਕ ਹੈ, ਤੁਹਾਨੂੰ ਮੁਬਾਰਕ ਹੈ ਕਿ ਉਹਨੇ ਨਾ ਹਰਾਸਮੈਂਟ ਕੀਤਾ ਗਿਆ, ਕਾਰ ਤੋਂ ਉਤਾਰਤਾ ਗਿਆ ਸੀ ਵੀ ਤੇਰੀ ਔਕਾਤ ਆ ਹੈ। ਤੇ ਐਮਐਲਏ ਦੀ ਬੋਲੀ ਐਮਐਲਏ ਦੀ ਬੋਲੀ ਤੁਸੀਂ ਆਪ ਸੁਣ ਲਈ ਹੈ, ਕਿਵੇਂ ਕਹਿੰਦਾ ਸਾਲਾ ਲੱਗਦਾ ਇਹ ਕਮੀਨਾ, ਇਹ ਫਲਾਨਾ, ਇਹ ਢਿਮਕਾ, ਤੇ ਬਾਅਦ ਦੇ ਵਿੱਚੋਂ ਆਪ ਹੀ ਕਹਿੰਦਾ ਨਹੀਂ ਮੈਂ ਪੁਲਿਸ ਡਿਪਾਰਟਮੈਂਟ 'ਚ ਹੀ ਸੀ। ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੱਲੀਆਂ ਗਾਲਾਂ ਸਿਖਾਈਆਂ ਜਾਂਦੀਆਂ ਤੁਹਾਨੂੰ, ਤੁਸੀਂ ਸਾਰੀ ਉਮਰ ਇਹ ਸਿੱਖਿਆ। ਐਮਐਲਏ ਦਾ ਜਿਹੜੇ ਹਾਲ ਹੈ ਉਹ ਤਾਂ ਤੁਸੀਂ ਦੇਖ ਹੀ ਲਿਆ। ਐਮਐਲਏ ਨੇੜੇ ਵੀ ਨਹੀਂ ਆਉਣ ਦਿੰਦੇ ਕਿਸੇ ਵਰਕਰ ਨੂੰ, ਕਿਉਂ? ਪਤਾ ਨਾ ਲੱਗ ਜੇ ਅਸੀਂ ਸੰਪਤੀ ਕੀ ਬਣਾਈ, ਕਿਵੇਂ ਬਣਾਈ। ਇਹਨਾਂ ਨੂੰ ਡੇਢ ਸਾਲ ਬਾਅਦ ਅਸੀਂ ਦਿਖਾਵਾਂਗੇ ਕਿ ਤੁਹਾਡੀ ਅਸਲ ਔਕਾਤ ਕੀ ਹੈ, ਕਿ ਸਾਰੇ ਤੁਸੀਂ ਮਿਲੇ ਜੁਲੇ ਹੋ ਤੇ ਉੱਪਰੋਂ ਐਕਸ਼ਨ ਕੀ ਲੈਂਦੇ ਹੋ, ਠੀਕ ਹੈ, ਜ਼ੀਰੋ। ਜਦੋਂ ਗੱਲ ਵਾਕਈ ਸੱਚਾਈ ਦੀ ਆਉਂਦੀ ਹੈ ਉਦੋਂ ਜ਼ੀਰੋ। ਤੁਸੀਂ ਆਪ ਹੀ ਰਮਨ ਅਰੋੜਾ ਨੂੰ ਟੰਗਤਾ, ਜਲੰਧਰ ਸੈਂਟਰ ਵਾਲੇ ਨੂੰ ਕੀ ਕਹਿ ਕੇ ਟੰਗਤਾ, ਇਹ ਆਰੋਪੀ ਸੀ, ਇਹਨੇ ਰਿਸ਼ਵਤ ਮੰਗੀ, ਐ ਕੀਤਾ, ਉਹ ਕੀਤਾ। ਜੇ ਉਹ ਸੱਚਾ ਸੀ ਤਾਂ ਮੈਂ ਤਾਂ ਸਾਰੇ ਸਬੂਤ ਹੀ ਚੱਕੀ ਫਿਰਦਾ ਕਿ ਤਿੰਨ ਲੱਖ, ਬਾਈ ਲੱਖ, ਸਾਢੇ ਛੇ ਲੱਖ, ਪੈਂਹਠ ਹਜ਼ਾਰ, ਉਸ ਤੋਂ ਬਾਅਦ ਬਿਆਲੀ ਲੱਖ, ਪੰਜਾਹ ਲੱਖ, ਡੇਢ ਕਰੋੜ, ਢਾਈ ਕਰੋੜ, ਅੱਠ ਕਰੋੜ, ਸਾਢੇ ਸੱਤ ਕਰੋੜ। ਇਹ ਘੁਟਾਲੇ ਕਿਵੇਂ ਹੋਏ ਹੈ? ਇਹਦੇ ਕੋਲ ਕਰੀਬਨ ਇੱਕ ਕਰੋੜ ਚੌਦਾਂ ਲੱਖ ਦੀ ਸੰਪਤੀ ਸੀ। ਹੁਣ ਜਿਹੜੀ ਸੰਪਤੀ ਇਹਨਾਂ ਦੇ ਖੁਦ ਦੇ ਨਾਂ ਛੇ ਕਰੋੜ ਦੇ ਆਸ-ਪਾਸ ਦੀ ਹੈ, ਉਹ ਕਿਵੇਂ ਬਣ ਗਈ? ਸਭ ਤੋਂ ਵੱਡਾ ਸਵਾਲੀ ਨਿਸ਼ਾਨ ਇਹ। ਬਿਆਲੀ ਲੱਖ ਦੀ ਜਗ੍ਹਾ ਲਈ ਸੀ ਇਹਨਾਂ ਨੇ, ਉਹ ਪੰਜਾਹ ਲੱਖ ਦੀ ਉੱਪਰ ਕੰਸਟਰਕਸ਼ਨ ਹੋਈ ਵੀ। ਆ ਜਿਹੜਾ ਬੁਲਟ ਦਿਖ ਰਿਹਾ ਜੀ, ਘੁੰਮਣ ਵਾਸਤੇ ਜਾ ਰਹੇ, ਇਹ ਵੀ ਇਹਨਾਂ ਨੇ ਆਪ ਲਿਆ। ਆਹ ਦੇਖੋ ਸੈਰ ਕਰਦੇ ਫਿਰਦੇ ਬਿਨਾਂ ਨੰਬਰ ਦੇ। ਸਕੋਰਪੀਓ ਬਾਈ ਤੇਈ ਲੱਖ ਦੀ ਆਉਂਦੀ ਹੈ ਕਿ ਮੁਫਤ ਦੇ ਵਿੱਚ ਆ ਜਾਂਦੀ ਹੈ, ਰਿਵਾਲਵਰ ਕੀ ਮੁਫਤ ਦੇ ਵਿੱਚ ਆ ਜਾਂਦੀ ਹੈ, ਡੇਢ ਡੇਢ ਦੋ ਪੌਣੇ ਦੋ ਦੋ ਕਰੋੜ ਦੀ ਪ੍ਰਾਪਰਟੀ ਜਿਹੜੀ ਉਹ ਤੁਹਾਨੂੰ ਗਿਫਟ ਕਰੇਗਾ ਕੋਈ?
ਉਹ ਮੈਂ ਆਪਣੀ ਪੈਨਸ਼ਨ ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ।
ਇਹ ਕਹਿੰਦੇ ਆ ਵੀ ਸ਼ਰਮਾ ਜੀ ਜਿਹੜਾ ਕਹਿ ਰਹੇ ਨੇ ਕਿ ਮੈਂ ਅਲੀਸ਼ਾਨ ਬੰਗਲਾ ਬਣਾ ਰਿਹਾ, ਇਹ ਮੇਰੇ ਜਵਾਈ ਨੇ ਬਣਾਇਆ। ਇਹਨਾਂ ਨੂੰ ਇਹ ਪੁੱਛਿਆ ਜੇ ਕਿ ਜਵਾਈ ਦੇ ਕੋਲ ਕੀ ਹੈ, ਕਿਹੜਾ ਕੰਮ ਹੈ, ਕਿਹੜਾ ਕਾਰੋਬਾਰ ਹੈ ਇਦਾਂ ਦਾ, ਔਰ ਨਾਲ ਇਹ ਵੀ ਪੁੱਛਿਆ ਜੇ ਕਿ ਜਵਾਈ ਨੌਕਰੀ ਕਾਹਦੀ ਕਰਦਾ ਹੈ ਤੇ ਤੁਹਾਡੇ ਕੋਲ ਕਿਉਂ ਰਹਿੰਦਾ?
ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਬਠ- ਅਹ ਫਿਰੋਜ਼ਪੁਰ 'ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ 'ਚ ਹੈ ਕਿ ਮੇਰੇ ਕੋਲ ਲੜਕਾ ਨਹੀਂ ਹੈ ਤੇ ਮੇਰਾ ਜਵਾਈ ਇਹੀ ਮੇਰਾ ਬੇਟਾ ਤੇ ਮੇਰੇ ਨਾਲ ਗਨਮੈਨ ਲਾ ਦਿਓ, ਉਹਦੇ ਮੇਰੇ ਨਾਲ ਗਨਮੈਨ ਦੇ ਆਰਡਰ।
ਮੈਂ ਕਹਿੰਦਾ ਸੀਬੀਆਈ ਤੋਂ ਆਜੋ, ਜਾਂਚ ਕਰਾਓ। ਤੇ ਜਿਹੜਾ ਜਸ਼ਨ ਵਾਲੇ ਮਸਲੇ ਚ ਉਹਦਾ ਬਾਪ ਕਹਿ ਰਿਹਾ, ਜਿਹੜਾ ਖੁਦ ਆਪ ਗਵਾਹ ਹੈ, ਉਹਨੇ ਆਪਦੀ ਅੱਖੀਂ ਆਪਦੇ ਮੁੰਡੇ ਨੂੰ ਮਰਦੇ ਹੋਏ ਦੇਖਿਆ, ਆਪਣੇ ਹੱਥ 'ਚ ਖੂਨ ਨਾਲ ਲੱਥਪੱਥ ਆਪਣੇ ਜਵਾਕ ਨੂੰ ਵੇਖਿਆ, ਉਹ ਮਾਂ ਜਿਹਦੀ ਕੁੱਖ ਉਜੜ ਗਈ ਹੈ, ਉਹ ਕਹਿ ਰਹੀ ਹੈ ਬਾਰ-ਬਾਰ ਕਿ ਮੇਰੇ ਬੱਚੇ ਦਾ ਜਿਹੜਾ ਕਾਤਲ ਹੈ ਫੌਜਾ ਸਿੰਘ ਤੂੰ ਤੇ ਨਾਲ ਤੇਰਾ ਪੀਏ ਹੈ, ਤਾਂ ਕਿਉਂ ਨਹੀਂ ਪਰਚਾ ਕਟਾ ਲਿਆ? ਗੱਲ ਇਹ ਵੀ ਇਹ ਸਾਰਾ ਜਿਹੜਾ ਖੂਨ ਪਸੀਨੇ ਦਾ ਪੈਸਾ ਫੌਜਾ ਸਿੰਘ ਦਾ, ਇਹ ਲੁੱਟ-ਲੁੱਟ ਕੇ ਲੋਕਾਂ ਤੋਂ ਬਣਾਈ ਹੋਈ ਸੰਪਤੀ ਹੈ, ਜਾਇਦਾਦ ਹੈ। ਪੰਜਾਹ ਰੁਪਏ ਦੀ ਕਿਸੇ ਨੇ ਦਰਖਾਸਤ ਦਿੱਤੀ ਸੀ ਇਹਨਾਂ ਤੇ ਕਿ ਪੰਜਾਹ ਰੁਪਏ ਰਿਸ਼ਵਤ ਲਈ ਹੈ। ਇਹ ਤਾਂ ਹਾਲਾਤ ਨੇ ਇਹਨਾਂ ਦੇ, ਇਹ ਕੀ ਗੱਲਾਂ ਕਰਨਗੇ?
ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਹਲਕਾ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਸਰਪੰਚ ਵੱਲੋਂ ਖੁਦਕੁਸ਼ੀ ਜਿਹੜੀ ਹੈ ਉਹ ਕੀਤੀ ਗਈ ਸੀ। ਇਹ ਮਾਮਲਾ ਕਾਫੀ ਭਖਿਆ ਹੋਇਆ। ਸਿੱਧੇ ਸਿੱਧੇ ਆਰੋਪ ਜਿਹੜੇ ਆ ਉਹ ਸਾਬਕਾ ਮੰਤਰੀ ਅਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਜਿਹੜੇ ਆ ਉਹ ਲੱਗ ਰਹੇ ਆ, ਤੇ ਅੱਜ ਆਮ ਆਦਮੀ ਪਾਰਟੀ ਦੇ ਹੀ ਇੱਕ ਆਗੂ ਵੱਲੋਂ ਫੌਜਾ ਸਿੰਘ ਸਰਾਰੀ ਦੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕੀਤੀ ਗਈ ਆ। ਤਾਂ ਸਾਡੇ ਨਾਲ ਉਹ ਆਗੂ ਮੌਜੂਦ ਆ ਦੀਪਕ ਸ਼ਰਮਾ ਜੀ, ਤਾਂ ਗੱਲਬਾਤ ਕਰ ਲੈਣੇ। ਦੀਪਕ ਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ ਤੁਹਾਡੇ ਵੱਲੋਂ, ਵੱਡੇ ਆਰੋਪ ਜਿਹੜੇ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਤੇ ਲਗਾਏ ਗਏ ਆ, ਪਰ ਸਬੂਤ ਕੀ ਆ? ਕਿਉਂਕਿ ਫੌਜਾ ਸਿੰਘ ਸਰਾਰੀ ਕਹਿੰਦੇ ਅਗਰ ਕੋਈ ਸਬੂਤ ਹੈ ਤਾਂ ਸਾਹਮਣੇ ਲਿਆਓ।
ਮੈਂ ਤੁਹਾਨੂੰ ਸਾਰੇ ਤੱਥ ਤੇ ਸਾਰੇ ਸਬੂਤ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਆਹ ਚਿਹਰਾ ਦੇਖੋ, ਇਹ ਜਸ਼ਨ ਹੈ ਜਿਹਦੇ ਇਨਸਾਫ ਵਾਸਤੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਅਸੀਂ ਜਦੋਜਹਿਦ 'ਚ ਲੱਗੇ ਹੋਏ ਹਾਂ, ਜਿਹਦੇ ਕਰਕੇ ਬੀਤੇ ਦਿਨੀ ਮੈਨੂੰ ਪਾਰਟੀ ਤੋਂ ਮਜਬੂਰਨ ਇਸਤੀਫਾ ਵੀ ਦੇਣਾ ਪਿਆ। ਉਹਦਾ ਕਾਰਨ ਇਹ ਸੀ, ਸਾਨੂੰ ਮਾਣਯੋਗ ਜਿਹੜੇ ਸਾਡੇ ਸੂਬਾ ਪ੍ਰਧਾਨ ਨੇ ਅਮਨ ਅਰੋੜਾ ਜੀ ਨੇ ਅੜਤਾਲੀ ਘੰਟੇ ਦਾ ਸਮਾਂ ਦਿੱਤਾ, ਜਿਹੜਾ ਤੁਸੀਂ ਸਾਰੇ ਚੈਨਲਾਂ ਚਲਾਇਆ ਵੀ ਸੀ, ਪਰ ਉਹ ਅੜਤਾਲੀ ਘੰਟੇ ਲੰਘਣ ਤੋਂ ਬਾਅਦ ਵੀ ਸਾਡੇ ਨਾਲ ਟੋਲ ਮਟੋਲ ਕਰਦੇ ਰਹੇ, ਹੁਣ ਕਰਦੇ ਹੁਣ ਕਰਦੇ ਹੁਣ ਕਰਦੇ, ਕੁਝ ਨਾ ਕੀਤਾ ਗਿਆ। ਯਾਨੀ ਕਿ ਸਾਡੇ ਨਾਲ ਝੂਠੇ ਵਾਅਦੇ ਕੀਤੇ ਗਏ, ਪਰ ਸਾਨੂੰ ਜਿਹੜਾ ਸਾਈਡ ਕਿਨਾਰੇ ਕਰਨ ਦੀ ਕੋਸ਼ਿਸ਼ ਇਹਨਾਂ ਨੇ ਕੀਤੀ ਗਈ, ਜਿਹਦੇ ਕਰਕੇ ਕੱਲ੍ਹ ਸਾਡੀ ਜਦੋਜਹਿਦ ਹੋਈ। ਪਾਰਟੀ ਦੇ ਕਈ ਐਸੇ ਲੀਡਰ ਸੀ ਜਿਨ੍ਹਾਂ ਨਾਲ ਮੇਰੀ ਇੰਨੀ ਜਦੋਜਹਿਦ ਹੋਈ, ਮੈਂ ਆਖਰਕਾਰ ਇਹ ਫਿਰ ਮੈਨੂੰ ਮਜਬੂਰਨ ਕਹਿਣਾ ਪਿਆ। ਮੈਂ ਕਿਹਾ ਠੀਕ ਹੈ, ਜੇ ਤੁਹਾਡੀ ਨਿਗਾਹ ਦੇ ਵਿੱਚ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਹੋ ਕਿ ਤੁਹਾਡਾ ਵਿਧਾਇਕ ਚੰਗਾ ਹੈ ਜਾਂ ਸੱਚਾ ਹੈ ਜਾਂ ਜੋ ਵੀ ਹੈ, ਠੀਕ ਹੈ, ਤੁਹਾਨੂੰ ਮੁਬਾਰਕ ਹੈ, ਮੈਂ ਪਾਰਟੀ ਛੱਡਣ ਜਾ ਰਿਹਾ। ਉਸ ਤੋਂ ਬਾਅਦ ਮੈਂ ਅਚਾਨਕ ਜਿਹੜਾ ਲਾਈਵ ਹੋ ਕੇ ਫਿਰ ਪਾਰਟੀ ਤੋਂ ਅਸਤੀਫਾ ਦਿੱਤਾ, ਆਪਾਂ ਨੂੰ ਸਾਈਡ ਕਿਨਾਰੇ ਕਰ ਲਿਆ। ਜਿਹੜਾ ਇਹ ਜਸ਼ਨ ਹੈ, ਮੈਂ ਦੱਸ ਦਿਆਂ, ਪਹਿਲਾਂ ਤਾਂ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਇਹਦੇ ਤੋਂ ਪੱਚੀ ਲੱਖ ਰੁਪਏ ਜਿਹੜਾ ਡਿਮਾਂਡ ਕੀਤੀ ਗਈ ਸੀ, ਸਰਪੰਚੀ ਤੈਨੂੰ ਸਿੱਧਾ ਬਣਾ ਦਿਆਂਗਾ, ਔਰ ਕਿਹਾ ਗਿਆ, ਫੌਜਾ ਸਿੰਘ ਨੇ ਖੁਦ ਮੰਨਿਆ ਕਿ ਸਾਢੇ ਦਸ ਲੱਖ ਰੁਪਏ ਕਰਨ ਨਿੱਜਰ ਹੈ, ਜੋ ਇਹਨਾਂ ਦਾ ਉਸ ਟਾਈਮ ਦੇ ਵਿੱਚ ਬਹੁਤ ਨਜ਼ਦੀਕੀ ਸੀਗਾ, ਉਹਨੂੰ ਦਿੱਤਾ। ਇਹਨਾਂ ਨੇ ਕਿਹਾ ਕਿ ਮੇਰੇ ਕੋਲ ਮੁੰਡਾ ਤੇ ਉਹਦਾ ਫਾਦਰ ਸਾਹਿਬ ਆਇਆ ਸੀ ਔਰ ਇਹ ਗੱਲ ਹੋਈ ਸੀ ਕਿ ਮੈਨੂੰ ਪੈਸੇ ਜਿਹੜੇ ਵਾਪਸ ਕਰਾਏ ਜਾਣ ਜਾਂ ਫਿਰ ਪੂਰੀ ਗੱਲਬਾਤ ਹੈ ਜਿਹੜੀ ਦੱਸੋ ਕੀ ਹੈ। ਤਾਂ ਉਦੋਂ ਐਮਐਲਏ ਖੁਦ ਮੰਨ ਰਿਹਾ ਕਿ ਪੈਸੇ ਤਾਂ ਆਏ ਆਏ ਨਿੱਜਰ ਦੇ ਜ਼ਰੀਏ। ਹੁਣ ਤੁਸੀਂ ਆਪ ਤਾਂ ਮੰਨ ਮੰਨ ਰਹੇ ਹੋ ਕਿ ਆਏ ਆ, ਤੁਹਾਨੂੰ ਕਿਵੇਂ ਪਤਾ ਵੀ ਉਹਨੇ ਲਿੱਤੇ ਆ, ਦਿੱਤੇ ਆ, ਕੀਤੇ ਆ? ਔਰ ਸੱਚਾਈ ਤੋਂ ਆਪ ਪੇਸ਼ ਕਰ ਰਹੇ ਆ। ਹੁਣ ਮੈਂ ਗੱਲ ਕਰਦਾ ਵੀ ਜਿਹੜੇ ਮੈਂ ਵਿਜੀਲੈਂਸ ਨੂੰ ਔਰ ਵੱਖ-ਵੱਖ ਅਦਾਰਿਆਂ ਨੂੰ ਜਿਹੜਾ ਮੈਂ ਇਨਕੁਆਇਰੀ ਵਾਸਤੇ ਕਿਹਾ, ਚਾਹੇ ਮਾਣਯੋਗ ਮਾਣਯੋਗ ਸਾਡੇ ਸੀਐਮ ਸਾਹਿਬ ਹੋਣ, ਪ੍ਰਧਾਨ ਮੰਤਰੀ ਸਾਹਿਬ ਹੋਣ, ਚਾਹੇ ਐਨਫੋਰਸਮੈਂਟ ਡਾਇਰੈਕਟੋਰੇਟ ਹੋਵੇ, ਸੀਬੀਆਈ ਹੋਵੇ, ਸਾਰਿਆਂ ਨੇ ਜਿਹੜੀ ਮੰਗ ਕੀਤੀ ਹੈ, ਆਹ ਸਾਰੇ ਆਧਾਰ ਨੇ, ਆਹ ਸਾਰੀ ਪੁਖਤਾ ਚੀਜ਼ਾਂ ਹੈ। ਆਨਰੇਬਲ ਜਿਵੇਂ ਪ੍ਰਾਈਮ ਮਿਨਿਸਟਰ ਹੈ, ਇਦਾਂ ਹੀ ਮੈਂ ਸਾਰਿਆਂ ਨੂੰ ਕੰਪਲੇਂਟਾਂ ਲਿਖਾਈਆਂ। ਇਹ ਪੂਰਾ ਵੇਰਵਾ ਹੈ ਕਿ ਤਿੰਨ ਲੱਖ, ਬਾਈ ਲੱਖ, ਸਾਢੇ ਛੇ ਲੱਖ, ਪੈਂਹਠ ਹਜ਼ਾਰ, ਉਸ ਤੋਂ ਬਾਅਦ ਬਿਆਲੀ ਲੱਖ, ਪੰਜਾਹ ਲੱਖ, ਡੇਢ ਕਰੋੜ, ਢਾਈ ਕਰੋੜ, ਅੱਠ ਕਰੋੜ, ਸਾਢੇ ਸੱਤ ਕਰੋੜ, ਇਹ ਘੁਟਾਲੇ ਕਿਵੇਂ ਹੋਏ ਹੈ, ਆਹ ਸਾਰਾ ਵੇਰਵਾ ਨਾਲ ਹੈ ਕਿ ਜਿਹੜਾ ਸੰਪਤੀ ਬਣਾਈ ਹੈ। ਇਹ ਪੁੱਛਦਾ ਹੈ ਕਿ ਸੰਪਤੀ ਕਿ ਜਿਹੜਾ ਇਹਨੇ ਕਾਗਜ਼ਾਂ 'ਚ ਮੈਂਸ਼ਨ ਕੀਤਾ ਸੀ, ਕਾਗਜ਼ਾਂ 'ਚ ਕੁੱਲ ਇਹਨੇ ਮੈਂਸ਼ਨ ਇਹ ਕੀਤਾ ਸੀਗਾ ਕਿ ਮੇਰੀ ਐਫੀਡੇਵਿਟ ਦੇ ਵਿੱਚ ਸਾਰਾ ਕੁਝ ਮਿਲਾ ਕੇ ਇਹਦੇ ਕੋਲ ਕਰੀਬਨ ਇੱਕ ਕਰੋੜ ਚੌਦਾਂ ਲੱਖ ਦੀ ਸੰਪਤੀ ਸੀ।
ਹੁਣ ਜਿਹੜੀ ਸੰਪਤੀ ਇਹਨਾਂ ਦੇ ਖੁਦ ਦੇ ਨਾਂ ਛੇ ਕਰੋੜ ਦੇ ਆਸ-ਪਾਸ ਦੀ ਹੈ, ਉਹ ਕਿਵੇਂ ਬਣ ਗਈ? ਸਭ ਤੋਂ ਵੱਡਾ ਸਵਾਲੀ ਨਿਸ਼ਾਨ ਇਹ ਕਿ ਕਿਹੜਾ ਬਿਜ਼ਨਸ, ਕਿਹੜਾ ਵਪਾਰ, ਕਿਹੜਾ ਧੰਦਾ ਤੁਸੀਂ ਖੋਲ੍ਹਿਆ ਕਿ ਜਿਹਦੇ ਤਹਿਤ ਇਹ ਕੰਮ ਕਰਦੇ ਪਏ ਹੋ। ਹੁਣ ਕਈ ਪੱਤਰਕਾਰਾਂ ਨੇ ਜਦੋਂ ਪੁੱਛਿਆ ਤਾਂ ਕਹਿੰਦੇ ਮੈਨੂੰ ਤਨਖਾਹ ਆਉਂਦੀ ਹੈ। ਐਮਐਲਏ ਦੀ ਕਿੰਨੀ ਤਨਖਾਹ ਹੈ ਤੁਸੀਂ ਜਾਣਦੇ ਹੋ। ਫਿਰ ਨਾਲੇ ਕਹਿੰਦੇ ਵੀ ਮੈਨੂੰ ਪੈਨਸ਼ਨ ਵੀ ਆਉਂਦੀ ਹੈ। ਦੋਨੋਂ ਮਿਲਾ ਕੇ ਵੀ ਡੇਢ ਲੱਖ ਰੁਪਇਆ ਬਣਦਾ ਕਿ ਡੇਢ ਲੱਖ 'ਚ ਕੋਈ ਚਾਹ ਪਿਉਣ ਪੀਣ ਵਾਸਤੇ ਆਉਂਦਾ, ਜਾਂ ਤੁਹਾਡੇ ਕੋਲ ਕੰਮ ਕਰਾਉਣ ਵਾਸਤੇ ਆਉਂਦਾ, ਤੁਸੀਂ ਦਫ਼ਤਰ ਵੀ ਲਿਆ, ਦੁਨੀਆ ਭਰ ਦੇ ਖਰਚੇ ਨੇ, ਤੇ ਡੇਢ ਲੱਖ ਵੀ ਤੁਹਾਨੂੰ ਪੂਰਾ ਬਚ ਰਿਹਾ। ਸਵਾਲ ਨਿਸ਼ਾਨ ਤਾਂ ਆਹ ਹੈ ਕਿ ਡੇਢ ਕਰੋੜ ਜਿਹੜੀ ਪ੍ਰਾਪਰਟੀ ਕਰੀਬਨ ਕਰੀਬਨ ਸਵਾ ਕਰੋੜ ਦੀ ਸੀ, ਉਹ ਤਾਂ ਆਉਂਦੀ ਉਵੇਂ ਹੀ ਪਈ ਹੈ, ਉਹਨੂੰ ਛੇੜੇ ਬਿਨਾਂ ਤੁਹਾਡੇ ਕੋਲ ਆਹ ਸਾਰੀ ਸੰਪਤੀ ਬਣੀ ਹੈ, ਤਾਂ ਕਿਵੇਂ ਬਣੀ ਹੈ? ਸਵਾਲ ਨਿਸ਼ਾਨ ਆ ਹੈ। ਮੈਂ ਤੁਹਾਡੇ ਤੁਹਾਡੇ ਚੈਨਲ ਰਾਹੀਂ ਵੀ ਗੱਲ ਕਰੂੰਗਾ ਕਿ ਤੁਸੀਂ ਪੁੱਛਿਓ, ਤੁਸੀਂ ਪੁੱਛਣਾ ਕੀ ਹੈ ਵੀ ਉਦੋਂ ਇੱਕ ਕਰੋੜ ਚੌਦਾਂ ਲੱਖ ਦੀ ਸੰਪਤੀ ਤੁਸੀਂ ਮੈਂਸ਼ਨ ਕੀਤੀ, ਉਸ ਤੋਂ ਇਲਾਵਾ ਜੋ ਕੁਝ ਬਣਾਇਆ ਸ਼ਰਮੇ ਨੇ ਸਾਰੇ ਵੇਰਵਾ ਦਿੱਤਾ ਹੈ। ਆ ਇਹਨਾਂ ਦੀ ਨਾਮ ਜਿਹੜੀ ਹੈ ਜਮਾਬੰਦੀ ਹੈ, ਠੀਕ ਹੈ ਜੀ। ਰਕਬਾ ਜਿਹੜਾ ਹੈ ਪੰਜ ਕਨਾਲ ਦੋ ਮਰਲੇ, ਇਹ ਇਹਨਾਂ ਨੇ ਜ਼ਮੀਨ ਖਰੀਦੀ ਹੈ ਇੱਕ ਸੌ ਦੋ ਮਰਲੇ, ਕਰੀਬਨ ਪੌਣੇ ਦੋ ਪੌਣੇ ਦੋ ਕਰੋੜ ਦੀ। ਇਹ ਸੰਪਤੀ ਕਿੱਥੇ ਲਈ? ਫਿਰੋਜ਼ਪੁਰ ਇਹਨਾਂ ਨੇ ਪਲਾਟ ਜਿਹੜਾ ਰਿਹਾ ਪੈਟਰੋਲ ਪੰਪ ਲਗਾਉਣ ਵਾਸਤੇ ਲਿਆ। ਆਹ ਜੀ ਉਹਦੀ ਉਹਦੀ ਜਿਹੜੀ ਪਿਕਸ ਨੇ, ਇਹ ਪਲਾਟ ਦੀ ਜਿਹੜੀ ਪਿਕਚਰ ਨੇ, ਇਹ ਉਹ ਮੈਂ ਦਿਖਾਉਣ ਜਾ ਰਿਹਾ ਤੁਹਾਨੂੰ। ਹੁਣ ਨਾਲ ਹੀ ਆ ਇਹਨਾਂ ਦਾ ਦੂਸਰਾ ਆ ਗਿਆ ਜਮਾਬੰਦੀ ਇੰਤਕਾਲ। ਇਹ ਪ੍ਰਾਪਰਟੀ ਹੈ ਜੀ ਕਰੀਬਨ ਕਰੀਬਨ ਜਿਹੜੀ ਇਹ ਪ੍ਰਾਪਰਟੀ ਆ ਜਿੱਥੇ ਆਨੰਦ ਨਿਵਾਸ ਬਣਾਇਆ। ਇਹ ਤਾਂ ਕਹਿੰਦੇ ਮੇਰੇ ਤੋਂ ਤਿੰਨ ਸਾਲਾਂ ਤੋਂ ਕੰਧ ਨਹੀਂ ਹੋਈ। ਫਿਰ ਆਨੰਦ ਨਿਵਾਸ ਜਿਹੜੇ ਜਿੱਥੇ ਤੁਸੀਂ ਰਹਿ ਰਹੇ ਹੋ, ਗੁਰੂ ਹਰ ਸਹਾਇ ਮੌਨ ਕੇ ਉਤਾੜ ਵਿਖੇ, ਇਹ ਆਨੰਦ ਨਿਵਾਸ ਤੁਸੀਂ ਕਿਵੇਂ ਬਣਾ ਲਿਆ? ਬਿਆਲੀ ਲੱਖ ਦੀ ਜਗ੍ਹਾ ਲਈ ਸੀ ਇਹਨਾਂ ਨੇ, ਉਹ ਪੰਜਾਹ ਲੱਖ ਦੀ ਉੱਪਰ ਕੰਸਟਰਕਸ਼ਨ ਹੋਈ ਵੀ। ਆ ਜਿਹੜਾ ਬੁਲਟ ਦਿਖ ਰਿਹਾ ਜੀ ਘੁੰਮਣ ਵਾਸਤੇ ਜਾ ਰਹੇ, ਇਹ ਵੀ ਇਹਨਾਂ ਨੇ ਆਪ ਲਿਆ। ਆਹ ਦੇਖੋ ਸੈਰ ਕਰਦੇ ਫਿਰਦੇ ਬਿਨਾਂ ਨੰਬਰ ਦੇ। ਔਰ ਇਹ ਵੀ ਤੁਹਾਨੂੰ ਮੈਂ ਦਿਖਾਣਾ, ਨਾਲ ਹੀ ਇਹਨਾਂ ਨੇ ਆਹ ਜਿਹੜੀ ਕੋਠੀ ਫਿਰੋਜ਼ਪੁਰ ਰਹਿੰਦੇ ਪਏ ਆ, ਇਹ ਇਹਨਾਂ ਦੀ ਆਪਦੀ ਕੋਠੀ ਹੈ, ਕਹਿੰਦੇ ਕਿਰਾਏ ਤੇ ਹੈ, ਬਤਾਲੀ ਕਿ ਤਰਤਾਲੀ ਲੱਖ ਦੀ ਇਹਨਾਂ ਨੇ ਇਹ ਲਈ। ਇਹ ਕਹਿੰਦੇ ਆ ਵੀ ਸ਼ਰਮਾ ਜੀ ਜਿਹੜਾ ਕਹਿ ਰਹੇ ਨੇ ਕਿ ਮੈਂ ਅਲੀਸ਼ਾਨ ਬੰਗਲਾ ਬਣਾ ਰਿਹਾ, ਇਹ ਮੇਰੇ ਜਵਾਈ ਨੇ ਬਣਾਇਆ। ਇਹਨਾਂ ਨੂੰ ਇਹ ਪੁੱਛਿਆ ਜੇ ਕਿ ਜਵਾਈ ਦੇ ਕੋਲ ਕੀ ਹੈ, ਕਿਹੜਾ ਕੰਮ ਹੈ, ਕਿਹੜਾ ਕਾਰੋਬਾਰ ਹੈ ਇਦਾਂ ਦਾ। ਔਰ ਨਾਲ ਇਹ ਵੀ ਪੁੱਛਿਆ ਜੇ ਕਿ ਜਵਾਈ ਨੌਕਰੀ ਕਾਹਦੀ ਕਰਦਾ ਤੇ ਤੁਹਾਡੇ ਕੋਲ ਕਿਉਂ ਰਹਿੰਦਾ, ਕਿ ਨੌਕਰੀ ਤਾਂ ਸਰਕਾਰ ਦੀ ਕਰਦਾ ਕਿ ਤੁਹਾਡੀ ਕਰਦਾ। ਇਹ ਪੁੱਛਿਆ ਜੇ ਕਿ ਇਹਨਾਂ ਦੇ ਕੋਲ ਰਹਿਣਾ, ਆਣਾ ਜਾਣਾ, ਹਰੇਕ ਮੀਟਿੰਗਾਂ 'ਚ ਪਹੁੰਚਣਾ, ਤੇ ਨੌਕਰੀ ਕਦੋਂ ਕਰਦੇ ਆ ਤੇ ਆਉਂਦੇ ਜਾਂਦੇ ਕਦੋਂ ਹੈ। ਆਹ ਪ੍ਰਾਪਰਟੀ ਹੈ ਜੀ, ਇਹ ਕਰੀਬਨ ਕਰੀਬਨ ਹੋਣ ਤੱਕ ਇਹਦੇ ਉੱਪਰ ਕਰੋੜ ਦੇ ਆਸ-ਪਾਸ ਜਿਹੜਾ ਰੁਪਈਆ ਲੱਗ ਚੁੱਕਿਆ ਹੈ, ਢਾਈ ਕਰੋੜ 'ਚ ਬਣ ਕੇ ਤਿਆਰ ਹੋਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ ਇੱਥੇ, ਇਹ ਕਹਿੰਦੇ ਜੀ ਮੈਂ ਕੁਛ ਨਹੀਂ ਕੀਤਾ, ਕੋਈ ਘਟਾਲਾ ਨਹੀਂ ਕੀਤਾਗਾ। ਆਹ ਸਾਰੀ ਸੰਪਤੀ ਤੁਹਾਨੂੰ ਮੈਂ ਜਿਹੜੀ ਗਿਣਾਈ ਹੈ ਪੰਜ ਤੋਂ ਛੇ ਕਰੋੜ ਦੀ। ਇੱਕ ਹੈ ਜੀ ਕਾਰ, ਕਾਰ ਦਾ ਮੈਂ ਨੰਬਰ ਦੱਸ ਦੇਣਾ ਚਾਹੁੰਦਾ, C H zero one C P ਇੱਕ ਹਜ਼ਾਰ ਅਠਾਸੀ, ਇਹ ਨੰਬਰ ਜਿਹੜਾ ਹੈ ਕਾਰ ਦਾ, ਫੌਜਾ ਸਿੰਘ ਦੇ ਖੁਦ ਦੇ ਨਾਮ ਕਾਰ ਹੈ ਜੀ। ਆਹ ਕਾਰ ਹੈ, ਨਾਲ ਜਿਹੜੀ ਪਾਇਲਟ ਹੈ ਉਹ ਵੀ ਤੁਹਾਨੂੰ ਦਿਖ ਰਹੀ ਹੋਊਗੀ, ਠੀਕ ਹੈ ਜੀ। ਹੁਣ ਇਹ ਆਹ ਮੋਟਰਸਾਈਕਲ ਹੈ, ਔਰ ਇੱਕ ਇਹਨਾਂ ਨੇ ਉਸੇ ਟਾਈਮ ਦੌਰਾਨ ਸਾਢੇ ਛੇ ਲੱਖ ਦੀ ਸਮਿਥ ਵੈਸਨ ਦੀ ਗਨ ਔਰ ਨਾਲ ਪੰਪ ਐਕਸ਼ਨ, ਇਹ ਦੋਨੋਂ ਜਿਹੜੀ ਲਈਆਂ ਇਹਨਾਂ ਨੇ, ਇਹ ਆਪਣੇ ਨਾਮ 'ਚ ਲਈਆਂ ਸੀਗੀਆਂ। ਆਹ ਗਨ ਹਾਊਸ ਵਾਲੇ ਹੈ ਆਹ ਜਿਹੜਾ ਇਹਨਾਂ ਨੂੰ ਪਕੜਾ ਰਹੇ ਆ। ਹੁਣ ਗੱਲ ਇਹ ਆਉਂਦੀ ਹੈ ਵੀ ਇਹ ਸਾਰਾ ਕੁਝ ਹੋ ਜਾਣ ਦੇ ਬਾਵਜੂਦ ਇੱਕ ਕੜਾ ਪਾਇਆ ਜੀ ਸੋਨੇ ਦਾ, ਧਿਆਨ ਨਾਲ ਦੇਖੋ ਕਿੰਨਾ ਮੋਟਾ ਕੜਾ ਪਾਇਆ, ਤਕਰੀਬਨ ਸੱਤ ਅੱਠ ਲੱਖ ਦਾ ਇਹ ਕੜਾ ਹੈ। ਹੁਣ ਮੈਂ ਕਹਿੰਦਾ ਚਲੋ ਸਾਰੀਆਂ ਗੱਲਾਂ ਛੱਡੋ, ਪਰ ਜਿਹੜਾ ਇਹਨਾਂ ਦੇ ਨਾਮ ਹੈ, ਜਿਹੜਾ ਇਹਨਾਂ ਦਾ ਨਾਮ ਹੈ ਕਿ ਉਹ ਕਿੱਦਾਂ ਝੂਠ ਹੋ ਸਕਦਾ ਹੈ ਕਿ ਸਕੋਰਪੀਓ ਬਾਈ ਤੇਈ ਲੱਖ ਦੀ ਆਉਂਦੀ ਹੈ ਕਿ ਮੁਫਤ ਦੇ ਵਿੱਚ ਆ ਜਾਂਦੀ ਹੈ, ਰਿਵਾਲਵਰ ਕੀ ਮੁਫਤ ਦੇ ਵਿੱਚ ਆ ਜਾਂਦੀ ਹੈ, ਡੇਢ ਡੇਢ ਦੋ ਪੌਣੇ ਦੋ ਦੋ ਕਰੋੜ ਦੀ ਪ੍ਰਾਪਰਟੀ ਜਿਹੜੀ ਉਹ ਤੁਹਾਨੂੰ ਗਿਫਟ ਕਰੇਗਾ ਕੋਈ? ਠੀਕ ਹੈ ਜੀ, ਜਿਹੜਾ ਇੱਥੇ ਆਨੰਦ ਨਿਵਾਸੀ ਰਹਿੰਦੇ ਕਿ ਗਿਫਟ ਕਰੇਗਾ ਤੁਹਾਨੂੰ ਪੌਣੇ ਦੋ ਕਰੋੜ ਦੀ ਜਿਹੜੀ ਅੱਸੀ ਨੱਬੇ ਲੱਖ ਰੁਪਏ ਦੀ ਉਹ ਸੰਪਤੀ ਬਣਾਈ ਹੈ।
ਤੁਹਾਨੂੰ ਕਿਸੇ ਨੇ ਕੀਤਾ ਗਿਫਟ ਹੁਣ ਤੱਕ?
ਮੈਂ ਕਹਿੰਦਾ ਕੌਣ ਕਰਦਾ ਹੁੰਦਾ ਕਿਸੇ ਨੂੰ ਗਿਫਟ, ਪਰ ਐਮਐਲਏ ਸਾਹਿਬ ਨੂੰ ਇੰਨੇ ਸਾਰੇ ਗਿਫਟ ਜਿਹੜੇ ਆਏ ਨੇ, ਇਹ ਪੁੱਛੋ ਤੁਸੀਂ ਇਹਨਾਂ ਨੂੰ ਵੀ ਕਿਵੇਂ ਆਏ ਨੇ। ਹੁਣ ਗੱਲ ਇਹ ਹੈ ਕਿ ਕਰੀਬਨ ਕਰੀਬਨ ਵੀਹ ਕਰੋੜ ਦੀ ਪ੍ਰਾਪਰਟੀ ਹੈ ਜਿਹੜੀ ਬਾਕੀ ਜਿਹੜੇ ਨਾਮ ਕਰਾਈ ਹੈ ਉਹ ਆਪਣੇ ਕਰਿੰਦਿਆਂ ਨਾਮ ਕਰਾਈ ਹੈ। ਅੱਠ ਕਰੋੜ ਦਾ ਕ੍ਰੈਸ਼ਰ ਪਲਾਂਟ ਹੈ ਜੀ ਅਨੰਦਪੁਰ ਸਾਹਿਬ ਜਿਹੜਾ ਇਹਨਾਂ ਲਾਇਆ, ਸਾਢੇ ਸੱਤ ਕਰੋੜ ਦੀ ਪ੍ਰਾਪਰਟੀ ਇਹਨਾਂ ਗੁਰੂ ਸਾਹਿਬ ਲਈ। ਹੁਣ ਕਈ ਅਖਬਾਰ ਨੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇਹ ਗੱਲ ਮੈਨੂੰ, ਪਰ ਮਜਬੂਰਨ ਕਹਿਣਾ ਪੈ ਰਿਹਾ, ਇੱਕ ਦੁੱਕੋ ਬੰਦੇ ਜਿਹੜੇ ਹੁੰਦੇ ਹੀ ਹੁੰਦੇ ਨੇ ਉਹ ਹਰੇਕ ਡਿਪਾਰਟਮੈਂਟ 'ਚ, ਹਰੇਕ ਪਾਰਟੀ 'ਚ ਜਾਂ ਪੱਤਰਕਾਰਤਾ ਨੂੰ ਜਿਹੜਾ ਧੱਬਾ ਲਾਉਣ ਦਾ ਕੰਮ ਕਰਦੇ ਆ। ਦੋ ਅਜਿਹੇ ਨਜ਼ਦੀਕੀ, ਬਹੁਤ ਨਜ਼ਦੀਕੀ, ਉਹ ਕੀ ਕਹਿੰਦੇ ਆ ਵੀ ਐਮਐਲਏ ਸਾਹਿਬ ਜਾਂਚ ਕਰਾਉਣ ਨੂੰ ਤਿਆਰ। ਏਦਾਂ ਦੋ ਪੱਤਰਕਾਰ ਮੈਨੂੰ ਬਾਰ-ਬਾਰ ਭੇਜ ਰਹੇ ਨੇ, ਬਾਰ-ਬਾਰ ਭੇਜ ਰਹੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ ਪਿਆ, ਉਹ ਬੰਦੇ ਮੈਨੂੰ ਇਹ ਗੱਲ ਕਹਿ ਰਹੇ ਨੇ। ਹੁਣ ਉਹਨਾਂ ਪੱਤਰਕਾਰਾਂ ਨੇ ਬੜੀਆਂ ਸ਼ਰਾਰਤਾਂ ਵੀ ਕੀਤੀਆਂ, ਬੜਾ ਕੁਝ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਗੱਲ ਇਹ ਹੈ ਕਿ ਤੁਸੀਂ ਤਾਂ ਇਹ ਕਹਿ ਜਾਂਚ ਕਰਾਉਣ ਨੂੰ ਤਿਆਰ ਨੇ, ਮੈਂ ਕਹਿੰਦਾ ਸੀਬੀਆਈ ਤੋਂ ਆਜੋ, ਜਾਂਚ ਕਰਾਓ। ਤੇ ਜਿਹੜਾ ਜਸ਼ਨ ਵਾਲੇ ਮਸਲੇ 'ਚ ਉਹਦਾ ਬਾਪ ਕਹਿ ਰਿਹਾ, ਜਿਹੜਾ ਖੁਦ ਆਪ ਗਵਾਹ ਹੈ, ਉਹਨੇ ਆਪਦੀ ਅੱਖੀ ਆਪਦੇ ਮੁੰਡੇ ਨੂੰ ਮਰਦੇ ਹੋਏ ਦੇਖਿਆ, ਆਪਣੇ ਹੱਥ 'ਚ ਖੂਨ ਨਾਲ ਲੱਥਪੱਥ ਆਪਣੇ ਜਵਾਕ ਨੂੰ ਵੇਖਿਆ, ਉਹ ਮਾਂ ਜਿੰਨੀ ਕੁੱਖ ਉਜੜ ਗਈ ਹੈ, ਉਹ ਕਹਿ ਰਹੀ ਹੈ ਬਾਰ-ਬਾਰ ਕਿ ਮੇਰੇ ਬੱਚੇ ਦਾ ਜਿਹੜਾ ਕਾਤਲ ਹੈ ਫੌਜਾ ਸਿੰਘ ਤੂੰ ਤੇ ਨਾਲ ਤੇਰਾ ਪੀਏ ਹੈ, ਤਾਂ ਕਿਉਂ ਨਹੀਂ ਪਰਚਾ ਕਟਾ ਲਿਆ? ਜੇ ਤੂੰ ਸੱਚਾ ਸੀਗਾ।
ਵੈਸੇ ਅਸਲ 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 ਵਜ੍ਹਾ ਕੀ ਸੀ ਕਿ ਉਹਨੂੰ ਜਸ਼ਨ ਨੂੰ ਜਿਹੜੀ ਖੁਦਕੁਸ਼ੀ ਆ ਉਹ ਕਰਨ ਲਈ ਉਹਨੂੰ ਮਜਬੂਰ ਹੋਣਾ ਪਿਆ?
ਆਹ ਦੇਖੋ ਸੰਪਤੀ, ਵਜ੍ਹਾ ਤਾਂ ਫੌਜਾ ਸਿੰਘ ਦੀ ਸੰਪਤੀ ਹੈ ਕਿ ਜਿਹੜੀ ਉਹਦੇ ਤੇ ਪੈਸੇ ਲੈ ਕੇ ਨੇ ਬਣਾਈ। ਗੱਲ ਇਹ ਵੀ ਇਹ ਸਾਰਾ ਜਿਹੜਾ ਖੂਨ ਪਸੀਨੇ ਦਾ ਪੈਸਾ ਫੌਜਾ ਸਿੰਘ ਦਾ, ਇਹ ਲੁੱਟ-ਲੁੱਟ ਕੇ ਲੋਕਾਂ ਤੋਂ ਬਣਾਈ ਹੋਈ ਸੰਪਤੀ ਹੈ, ਜਾਇਦਾਦ ਹੈ। ਇਹ ਗੱਲ ਇਹੀ ਹੈ, ਇਹ ਸੰਪਤੀ ਖੁਦ ਇਹ ਤੈਅ ਕਰਦੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਜਸ਼ਨ ਵਰਗੇ ਹੋਰ ਵੀਰਾਂ ਨਾਲ ਵੀ ਐਡਾ ਵੱਡਾ ਜਿਹੜਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਜਾਨੋਂ ਮਰਨ ਵਾਸਤੇ ਤੁਸੀਂ ਜਿਹੜਾ ਮਜਬੂਰ ਕੀਤਾ। ਇੱਕ ਜਸ਼ਨ ਨਹੀਂ, ਇੱਕ ਕੇਸ ਸਾਡੇ ਕੋਲ ਆਇਆ ਝੋਕ ਟਹਿਲ ਸਿੰਘ ਦਾ ਜੀ, ਉੱਥੇ ਵੀ ਇਸੇ ਕੇਸ ਦੇ ਦੌਰਾਨ ਕਿ ਉਹਨੇ ਨਾਲ ਹਰਾਸਮੈਂਟ ਕੀਤਾ ਗਿਆ, ਕਾਰ ਤੋਂ ਉਤਾਰਤਾ ਗਿਆ ਸੀ ਵੀ ਤੇਰੀ ਔਕਾਤ ਆ ਹੈ। ਤੇ ਐਮਐਲਏ ਦੀ ਬੋਲੀ ਐਮਐਲਏ ਦੀ ਬੋਲੀ ਤੁਸੀਂ ਆਪ ਸੁਣ ਲਈ ਕਿਵੇਂ ਕਹਿੰਦਾ ਸਾਲਾ ਲੱਗਦਾ ਇਹ ਕਮੀਨਾ, ਇਹ ਫਲਾਨਾ, ਇਹ ਢਿਮਕਾ, ਤੇ ਬਾਅਦ ਦੇ ਵਿੱਚੋਂ ਆਪ ਹੀ ਕਹਿੰਦਾ ਨਹੀਂ ਮੈਂ ਪੁਲਿਸ ਡਿਪਾਰਟਮੈਂਟ 'ਚ ਹੀ ਸੀ। ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੱਲੀਆਂ ਗਾਲਾਂ ਸਿਖਾਈਆਂ ਜਾਂਦੀਆਂ ਤੁਹਾਨੂੰ? ਤੁਸੀਂ ਸਾਰੀ ਉਮਰ ਇਹ ਸਿੱਖਿਆ। ਤੁਸੀਂ ਵੀਹ ਵੀਹ ਰੁਪਏ, ਪੰਜਾਹ ਰੁਪਏ ਦੀ ਐਫ ਆਈ ਆਰ ਹੈ ਜੀ ਇਹਨਾਂ ਉੱਪਰ, ਪੰਜਾਹ ਰੁਪਏ ਦੀ ਕਿਸੇ ਨੇ ਦਰਖਾਸਤ ਦਿੱਤੀ ਸੀ ਇਹਨਾਂ ਤੇ ਕਿ ਪੰਜਾਹ ਰੁਪਏ ਰਿਸ਼ਵਤ ਲਈ ਹੈ। ਇਹ ਤਾਂ ਹਾਲਾਤ ਨੇ ਇਹਨਾਂ ਦੇ, ਇਹ ਕੀ ਗੱਲਾਂ ਕਰਨਗੇ?
ਤੁਸੀਂ ਇਸ ਸੰਬੰਧੀ ਪਾਰਟੀ ਹਾਈ ਕਮਾਂਡ ਨਾਲ ਕੋਈ ਗੱਲਬਾਤ ਕੀਤੀ ਸੀ ਪਹਿਲਾਂ?
ਮੇਰੀ ਜੀ ਪਾਰਟੀ ਹਾਈ ਕਮਾਂਡ ਤੋਂ ਹੋਣ ਤੋਂ ਨਹੀਂ, ਜਦੋਂ ਤੋਂ ਕਣਕ ਚੋਰੀ ਦਾ ਮਸਲਾ ਸਾਹਮਣੇ ਆਇਆ, ਉਹ ਕਣਕ ਚੋਰੀ ਦਾ ਮਸਲਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅਖਬਾਰ ਦੇ ਵਿੱਚ ਵੀ ਹਰ ਥਾਂ ਵੀ ਪੱਤਰਕਾਰ ਵੀਰਾਂ ਨੇ ਬਹੁਤ ਸਪੋਰਟ ਕੀਤੀ, ਸਾਥ ਦਿੱਤਾ, ਨਸ਼ਰ ਵੀ ਹੋਇਆ। ਔਰ ਇਹਨਾਂ ਦੇ ਉੱਪਰ ਉਦੋਂ ਆਹ ਦੇਖੋ ਜੀ, ਆਹ ਮੈਂ ਦਿਖਾਉਣਾ ਚਾਹੁੰਦਾ, ਉਦੋਂ ਵੀ ਸਾਰੇ ਵਲੰਟੀਅਰ ਨੇ ਸਾਥ ਦਿੱਤਾ ਸੀ, ਕਾਰਵਾਈ ਦੀ ਮੈਂ ਮੰਗ ਕੀਤੀ ਸੀ, ਉਹਨਾਂ ਨੇ ਭਰੋਸਾ ਤਾਂ ਦਿੱਤਾ ਸੀ, ਪਰ ਉਹਨਾਂ ਨੇ ਉਸ ਭਰੋਸੇ ਨੂੰ ਛੇ ਮਹੀਨੇ ਤੱਕ ਲਟਕਾਈ ਰੱਖਿਆ। ਛੇ ਮਹੀਨੇ ਬਾਅਦ ਇਹ ਕਹਿ ਕੇ ਨਹੀਂ ਕਿ ਵਾਕਈ ਭ੍ਰਸ਼ਟ ਹੈ ਤੇ ਕਰਪਟ ਹੈ, ਇਹ ਕਹਿ ਕੇ ਕਿ ਨਹੀਂ ਜੀ ਮੈਂ ਜਿਹੜਾ ਇਹ ਡਿਊਟੀ ਨਹੀਂ ਸੰਭਾਲ ਸਕਦਾ। ਦੇਖੋ ਗੱਲ ਕਿਹੜੇ ਪਾਸੇ ਲੈ ਕੇ ਜਾਂਦੇ ਪਏ ਹੈ। ਹੁਣ ਗੱਲ ਇਹ ਹੈ ਵੀ ਉਹਨਾਂ ਦੇ ਉੱਪਰ ਤੁਸੀਂ ਜੇ ਕੱਢਣਾ ਹੈ ਉਹਨਾਂ ਨੂੰ ਤਾਂ ਇੱਕ ਸਾਬਤ ਕਰਕੇ ਕੱਟੋ ਕਿ ਇਹ ਭ੍ਰਸ਼ਟ ਬੰਦਾ ਹੈ। ਜੇ ਇੱਕ ਅੱਧੇ ਬੰਦੇ ਨੂੰ ਤੁਸੀਂ ਟੰਗ ਦਿਓਗੇ, ਇੱਕ ਪਾਸੇ ਸੀਐਮ ਸਾਹਿਬ ਇਹ ਗੱਲ ਕਹਿੰਦੇ ਆ ਕਿ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਇੱਕ ਪਾਸੇ ਇਹ ਗੱਲ ਕਹਿੰਦੇ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਦੀ ਗੱਲ ਕਰਦੇ ਆ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਭ੍ਰਸ਼ਟਾਚਾਰ ਨਹੀਂ ਹੋਣ ਦਿਆਂਗੇ, ਪਰ ਇਦਾਂ ਦੇ ਭ੍ਰਸ਼ਟਾਚਾਰ ਜਿਹੜੇ ਲੋਕ ਨੇ ਤੁਸੀਂ ਫਿਰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ? ਦੋਹਰਾ ਇਹ ਦੋਹਰਾ ਜਿਹੜਾ ਤੁਸੀਂ ਚਿਹਰਾ ਬਣਾ ਕੇ ਰੱਖਿਆ ਆ, ਇੱਕ ਪਾਸੇ ਤੁਸੀਂ ਕਹਿੰਦੇ ਪਏ ਹੋ ਵੀ ਜ਼ੀਰੋ ਪਰਸੈਂਟ ਟੋਲਰੈਂਸ ਨੀਤੀ, ਦੂਜੇ ਪਾਸੇ ਇਹ ਜਦੋਂ ਸਾਰੇ ਸਬੂਤ ਮੈਂ ਹੱਥ 'ਚ ਚੱਕੀ ਬੈਠਾ ਤੁਹਾਡੇ ਤੱਕ ਲੈ ਕੇ ਆ ਗਏ ਆ, ਅਮਨ ਅਰੋੜਾ ਸਾਹਿਬ ਤੁਹਾਡੇ ਤੱਕ ਪਹੁੰਚ ਗਿਆ, ਸੀਐਮ ਸਾਹਿਬ ਤੁਹਾਡੇ ਤੱਕ ਪਹੁੰਚ ਗਏ ਆ, ਤਾਂ ਫਿਰ ਵੀ ਹਾਂਜੀ ਮੀਟਿੰਗ ਹੋਈ, ਸਾਹਮਣੇ ਸਾਹਮਣੇ ਬਹਿ ਕੇ ਹੋਈ।
ਅੱਛਾ, ਅਮਨ ਅਰੋੜਾ ਅਰੋੜਾ ਨਾਲ ਵੀ ਤੁਹਾਡੀ ਮੀਟਿੰਗ ਜਿਹੜੀ ਹੋਈ,
ਕਹਿੰਦੇ ਮੰਤਰੀ ਹੋਵੇ, ਐਮਐਲਏ ਹੋਵੇ, ਵੱਡੀਆਂ ਵੱਡੀਆਂ ਜਿਵੇਂ ਗੱਲਾਂ ਕਰਦੇ ਆ, ਮੈਨੂੰ ਲੱਗਿਆ ਵਾਕਈ ਯਾਰ ਇਮਾਨਦਾਰ ਨੇ। ਤਿੰਨ ਸਾਲ ਤੋਂ ਮੈਂ ਇਮਾਨਦਾਰੀ ਦੇਖੀ ਆਈ ਹੈ, ਸ਼ਾਇਦ ਮੈਂ ਹੋ ਸਕਦਾ ਕਿ ਗਲਤ ਵੀ ਰਿਹਾ ਹੋਵਾਂ, ਕਿਉਂਕਿ ਲੋਕ ਕਹਿੰਦੇ ਹੁੰਦੇ ਸੀ ਮੈਨੂੰ, ਸ਼ਰਮਾ ਤੂੰ ਗਲਤ ਪਾਰਟੀ 'ਚ ਹੈ, ਸ਼ਰਮਾ ਤੂੰ ਗਲਤ ਪਾਰਟੀ 'ਚ ਨੇ, ਤੈਨੂੰ ਵੀ ਨਹੀਂ ਬਖਸ਼ਣਾ। ਮੈਂ ਕਿਹਾ ਨਹੀਂ ਯਾਰ, ਪਾਰਟੀ ਬਹੁਤ ਇਮਾਨਦਾਰ, ਵਰਕਰਾਂ ਦੀ ਬਹੁਤ ਸੁਣਦੀ। ਤਕਰੀਬਨ ਜ਼ਿਆਦਾ ਹੀ ਮੈਂ ਕਹਿੰਦਾ ਤੁਸੀਂ ਹਰ ਹਲਕੇ 'ਚ ਜਾ ਕੇ ਦੇਖੋ, ਵਰਕਰਾਂ ਦਾ ਹਾਲ ਇੰਨਾ ਬੁਰਾ ਹੋ ਰੱਖਿਆ, ਐਮਐਲਏ ਦਾ ਜਿਹੜੇ ਹਾਲ ਹੈ ਉਹ ਤਾਂ ਤੁਸੀਂ ਦੇਖ ਹੀ ਲਿਆ, ਐਮਐਲਏ ਨੇੜੇ ਵੀ ਨਹੀਂ ਆਉਣ ਦਿੰਦੇ ਕਿਸੇ ਵਰਕਰ ਨੂੰ, ਕਿਉਂ? ਪਤਾ ਨਾ ਲੱਗ ਜੇ ਅਸੀਂ ਸੰਪਤੀ ਕੀ ਬਣਾਈ, ਕਿਵੇਂ ਬਣਾਈ। ਇਹ ਕੁਛ ਹਲਕਿਆਂ 'ਚ ਚੱਲ ਰਿਹਾ।
ਤੇ ਹੁਣ ਅਸਤੀਫਾ ਦੇਤਾ ਤੁਸੀਂ ਪਾਰਟੀ ਤੋਂ ਵੀ,
ਅਸਤੀਫਾ ਦੇਣਾ ਪਿਆ ਜੀ। ਪਾਰਟੀ ਨੇ ਮੈਨੂੰ ਕਿਹਾ ਅੜਤਾਲੀ ਘੰਟੇ ਦਾ ਸਮਾਂ ਸ਼ਰਮਾ ਜੀ ਸਾਨੂੰ ਦੇ ਦਿਓ, ਅਸੀਂ ਜਿਹੜਾ ਜਸ਼ਨ ਵਾਲਾ ਮਸਲਾ ਹੈ ਇਹਦੇ ਤੇ ਕੁਝ ਨਾ ਕੁਝ ਅਸੀਂ ਕਰਾਂਗੇ, ਇਹਨੂੰ ਅਸੀਂ ਹਟਾ ਕੇ ਰਹਾਂਗੇ, ਇਹਦੇ ਉੱਪਰ ਕੋਈ ਐਕਸ਼ਨ ਅਸੀਂ ਲਾਂਗੇ। ਜਦੋਂ ਨਹੀਂ ਲਿਆ ਤਾਂ ਮੈਂ ਲੋਕਾਂ ਅੱਗੇ ਪ੍ਰੋਮਿਸ ਕੀਤਾ ਸੀ ਕਿ ਚਾਹੇ ਮੈਨੂੰ ਪਾਰਟੀ ਲਾਂਭੇ ਕਰੇ ਤੇ ਚਾਹੇ ਮੈਂ ਪਾਰਟੀ ਛੱਡ ਦਿਆਂ, ਕੋਈ ਵੀ ਕਾਰਨ ਬਣੇ ਮੈਂ ਪਾਰਟੀ 'ਚ ਨਹੀਂ ਰਹਾਂਗਾ। ਤੇ ਅੱਜ ਆਪਾਂ ਫਿਰ ਤਾਂ ਕਰਕੇ ਪਾਰਟੀ ਮੈਨੂੰ ਛੱਡਣੀ।
ਮੰਗ ਕੀ ਕਰਦੇ ਹੋ?
ਮੰਗ ਮੇਰੀ ਇਹੀ ਹੈ, ਹੁਣ ਮੰਗ ਤਾਂ ਸੀਐਮ ਸਾਹਿਬ ਤੋਂ ਤੇ ਮੈਂ ਪਾਰਟੀ ਪ੍ਰਧਾਨ ਤੋਂ ਤਾਂ ਕਰ ਨਹੀਂ ਸਕਦਾ, ਪਰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਜ਼ਰੂਰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਇਹ ਸਾਡੀ ਗੱਲ ਜਿਹੜੀ ਹੈ ਦੇਸ਼ ਵਿਦੇਸ਼ਾਂ ਤੱਕ ਪਹੁੰਚਾਓ ਕਿ ਪੰਜਾਬ ਦੇ ਕੀ ਹਾਲਾਤ ਨੇ। ਇਹਨਾਂ ਨੂੰ ਡੇਢ ਸਾਲ ਬਾਅਦ ਅਸੀਂ ਦਿਖਾਵਾਂਗੇ ਕਿ ਤੁਹਾਡੀ ਅਸਲ ਔਕਾਤ ਕੀ ਹੈ, ਕਿ ਸਾਰੇ ਤੁਸੀਂ ਮਿਲੇ ਜੁਲੇ ਹੋ ਤੇ ਉੱਪਰੋਂ ਐਕਸ਼ਨ ਕੀ ਲੈਂਦੇ ਹੋ, ਠੀਕ ਹੈ, ਜ਼ੀਰੋ। ਜਦੋਂ ਗੱਲ ਵਾਕਈ ਸੱਚਾਈ ਦੀ ਆਉਂਦੀ ਹੈ ਉਦੋਂ ਜ਼ੀਰੋ। ਤੁਸੀਂ ਆਪ ਹੀ ਰਮਨ ਅਰੋੜਾ ਨੂੰ ਟੰਗਤਾ, ਜਲੰਧਰ ਸੈਂਟਰ ਵਾਲੇ ਨੂੰ ਕੀ ਕਹਿ ਕੇ ਟੰਗਤਾ, ਇਹ ਆਰੋਪੀ ਸੀ, ਇਹਨੇ ਰਿਸ਼ਵਤ ਮੰਗੀ, ਐ ਕੀਤਾ ਉਹ ਕੀਤਾ। ਜੇ ਉਹ ਸੱਚਾ ਸੀ ਤਾਂ ਮੈਂ ਤਾਂ ਸਾਰੇ ਸਬੂਤ ਹੀ ਚੱਕੀ ਫਿਰਦਾ। ਮੁੰਡਾ ਜਿਹੜਾ ਮਰਿਆ ਹੈ ਜਸ਼ਨ, ਤਿੰਨ ਸਾਲ ਲਗਾਤਾਰ ਐਮਐਲਏ ਦੀ ਗੱਡੀ 'ਚ ਰਿਹਾ। ਪਾਰਟੀ ਦੇ ਵਿੱਚ ਉਹਦਾ ਇੱਕ ਵੱਡਾ ਯੋਗਦਾਨ ਸੀ, ਕਿਉਂਕਿ ਜਿਹੜਾ ਯੂਥ ਕਲੱਬ ਬਣਿਆ ਯੁੱਧ ਨਸ਼ਾ ਵਿਰੁੱਧ, ਉਹਦਾ ਉਹ ਮੈਂਬਰ ਵੀ ਰਿਹਾ। ਤੇ ਫਿਰ ਵੀ ਤੁਸੀਂ ਕੁਝ ਕਾਰਵਾਈ ਨਹੀਂ ਕਰ ਰਹੇ। ਤੁਸੀਂ ਖੜੇ ਕਿਹਦੇ ਨਾਲ ਹੋ? ਤੁਹਾਨੂੰ ਵਰਕਰ ਨਹੀਂ ਪਿਆਰਾ, ਤੁਹਾਨੂੰ ਆਪਣੇ ਐਮਐਲਏ ਪਿਆਰੇ ਨੇ। ਤੁਸੀਂ ਐਮਐਲਏ ਪਹਿਲਾਂ ਬਰੀਕ ਛਾਨਾ ਲਾ ਕੇ ਪਤਾ ਕਰੋ ਐਮਐਲਏ ਦੇ ਪੱਲੇ ਹੁਣ ਕੀ ਹੈਗਾ। ਜਿਹੜੀ ਇਹਨਾਂ ਦੇ ਅਫਸਰ ਨਹੀਂ ਸੁਣਦੇ ਪਏ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਪਈ ਕਿਸੇ ਦੇ, ਕਿਉਂ? ਕਿਉਂਕਿ ਅਫਸਰਾਂ ਨਾਲ ਵੀ ਮਿਲੀ ਭੁਗਤ ਕਰ ਰਹੇ ਆ, ਹਫਤਾ ਵਾਈਜ਼ ਜਿਹੜਾ ਇਹ ਲੈ ਰਹੇ ਆ।
ਤਾਂ ਬਿਲਕੁਲ ਇਹ ਸੀ ਦੀਪਕ ਸ਼ਰਮਾ ਜੀ, ਜਿਨ੍ਹਾਂ ਵੱਲੋਂ ਪਾਰਟੀ ਤੋਂ ਹੀ ਅਸਤੀਫਾ ਜਿਹੜਾ ਦੇ ਦਿੱਤਾ ਗਿਆ, ਕਿਉਂਕਿ ਜਸ਼ਨ ਮਾਮਲੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਆਵਾਜ਼ ਜਿਹੜੀ ਆ ਉਹ ਚੁੱਕ ਰਹੇ ਸਨ, ਮੰਗ ਕਰ ਰਹੇ ਸਨ ਕਿ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਸ ਦੇ ਪੀਏ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ, ਪਰ ਕਿਤੇ ਨਾ ਕਿਤੇ ਕਾਰਵਾਈ ਹੁੰਦੀ ਨਾ ਦੇਖ ਤਾਂ ਉਹਨਾਂ ਨੇ ਪਾਰਟੀ ਤੋਂ ਜਿਹੜਾ ਅਸਤੀਫਾ ਜਿਹੜਾ ਉਹ ਦੇਤਾ। ਤੇ ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਆਮ ਆਦਮੀ ਪਾਰਟੀ ਤੋਂ ਮੰਗ ਕੀਤੀ ਗਈ ਹੈ ਕਿ ਫੌਜਾ ਸਿੰਘ ਸਰਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਇਸ ਮਾਮਲੇ ਵਿੱਚ ਫੌਜਾ ਸਿੰਘ ਸਰਾਰੀ ਦਾ ਕੀ ਕੁਝ ਕਹਿਣਾ ਹੈ, ਉਹ ਵੀ ਪੱਖ ਤੁਹਾਨੂੰ ਜ਼ਰੂਰ ਸੁਣਾਵਾਂਗੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel. ਸਰਾਰੀ ਸਾਹਿਬ, ਅੱਜ ਦੀਪਕ ਸ਼ਰਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ। ਵੱਡੇ ਆਰੋਪ ਜਿਹੜੇ ਆ ਉਹ ਜਸ਼ਨ ਸਰਪੰਚ ਨੂੰ ਲੈ ਕੇ ਲਗਾਏ ਗਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਤੇ ਕਿ ਜਿਹੜਾ ਜਿਹਦਾ ਤੁਸੀਂ ਨਾਂ ਲਿਆ ਉਹ ਮੇਰਾ ਕੋਈ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਨਹੀਂ ਹੈ। ਤੁਸੀਂ ਪ੍ਰੈਸ ਕਲੱਬ ਵਾਲੇ ਹੋ, ਤੁਸੀਂ ਜਿਹੜੀ ਗੱਲ ਵੀ ਪੁੱਛੋਗੇ ਮੈਂ ਜਵਾਬ ਦਿਆਂ ਔਰ ਦੱਸਾਂਗਾ ਵੀ। ਜਸ਼ਨ ਦੀ ਮੌਤ ਤੇ ਕਾਫੀ ਲੋਕਾਂ ਨੇ ਸਿਆਸਤ ਕੀਤੀ ਹੈ, ਪਰ ਉਹ ਸ਼ਰੀਫ ਪਰਿਵਾਰ ਸੀ, ਉਹ ਕਈ ਵਾਰੀ ਇਨਸਾਨ ਮਿਸਗਾਈਡ ਹੋ ਜਾਂਦਾ। ਮੇਰੇ ਹਲਕੇ ਦਾ ਮੇਰਾ ਆਪਣਾ ਬੱਚਿਆਂ ਵਰਗਾ ਨੌਜਵਾਨ ਸੀ, ਮੈਂ ਉਦੋਂ ਵੀ ਨਾਲ ਸੀ, ਅੱਜ ਵੀ ਉਹਨਾਂ ਦੀ ਜਿਹੜੀ ਹਰ ਸੰਭਵ ਮਦਦ ਕਰਨ ਵਾਸਤੇ ਤਿਆਰ ਹਾਂ। ਉਹਨਾਂ ਨਾਲ ਮੈਨੂੰ ਹਮਦਰਦੀ ਹੈ, ਉਹ ਮੇਰੇ ਆਪਣੇ ਨੇ।
ਇੱਕ ਹੋਰ ਵੱਡੇ ਆਰੋਪ ਲੱਗੇ ਨੇ ਕਿ ਫੌਜਾ ਸਿੰਘ ਸਰਾਰੀ ਵੱਲੋਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਫਾਰਮ ਭਰਿਆ ਗਿਆ ਸੀ ਛੱਬੀ ਦੇ ਵਿੱਚ, ਉਦੋਂ ਉਹਦੇ ਪ੍ਰਾਪਰਟੀ ਸ਼ੋਅ ਕੀਤੀ ਗਈ ਸੀਗੀ, ਉਦੋਂ ਇੰਨੇ ਕਰੋੜ ਸੀਗੀ, ਪਰ ਅੱਜ ਉਹਨਾਂ ਦੀ ਉਹਨਾਂ ਦੇ ਆਰੋਪ ਨੇ ਭ੍ਰਿਸ਼ਟਾਚਾਰੀ ਦੇ ਨਾਤੇ ਆਮਦਨ ਤੋਂ ਵੱਧ
ਆਮਦਨ ਤੋਂ ਵੱਧ ਪ੍ਰਾਪਰਟੀ ਦੇ
ਉਹਨਾਂ ਉਹਨਾਂ
ਪ੍ਰਾਪਰਟੀ,
ਐਲੀਗੇਸ਼ਨ ਤੁਹਾਡੇ ਤੇ।
ਦਾ ਕਹਿਣਾ ਕਿ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਬਣਾਈ ਗਈ ਹੈ।
ਇਹ ਸਰਾਸਰ ਗਲਤ ਹੈ। ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਦਸ ਕੁ ਕਿੱਲੇ ਜ਼ਮੀਨ ਸੀ ਤੇ ਇੱਕ ਮੇਰਾ ਘਰ ਸੀ ਬਠਿੰਡਾ, ਉਹ ਸਾਰਾ ਜੋੜ ਤੋੜ ਲਾ ਕੇ ਸ਼ਾਇਦ ਚਾਰ ਜਾਂ ਸਾਢੇ ਚਾਰ, ਪੱਕਾ ਨਹੀਂ ਯਾਦ ਮੈਨੂੰ, ਉਹ ਮੇਰੇ ਕੋਲੇ ਫਾਰਮ ਪਏ ਨੇ, ਉਹ ਵੀ ਦਿਖਾ ਦਿਆਂਗੇ। ਪਰ ਉਹ ਦਸ ਕਿੱਲੇ ਜ਼ਮੀਨ ਹੈ, ਵੀਹ ਲੱਖ ਨੂੰ ਕਿੱਲਾ ਲਾ ਲਈ, ਉਸ ਵੇਲੇ ਵੀਹ ਲੱਖ ਸੀ ਤੇ ਫਿਰ ਦਸ ਦਾ ਵੀਹ ਤੋਂ ਕਿੰਨੀ ਕੁ ਬਣਦੀ, ਇੱਕ ਘਰ ਸੀਗਾ, ਕੁਛ ਥੋੜ੍ਹਾ ਬੜਾ ਸੋਨਾ। ਉਹ
ਕੁਝ ਉਹਨਾਂ ਵੱਲੋਂ ਫੋਟੋਜ਼ ਵੀ ਜਾਰੀ ਕੀਤੇ ਗਏ ਆ ਕਿ ਜਿਹੜੀਆਂ ਗੱਡੀਆਂ ਤੁਸੀਂ ਲਈਆਂ, ਬੁਲਟ ਲਏ ਆ ਜਾਂ ਹਥਿਆਰ ਹਥਿਆਰ ਲਏ ਆ।
ਤਿੰਨ ਤਿੰਨ ਕੋਠੀਆਂ।
ਜਿਹੜਾ ਬੁਲਟ ਲਿਆ ਮੇਰਾ ਸ਼ੌਂਕ ਸੀ, ਉਹ ਮੈਂ ਆਪਣੀ ਜਿਹੜੀ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ, ਜਿਹਦੇ ਚੋਂ ਮੈਨੂੰ ਅੜਤਾਲੀ ਮੇਰੇ ਖਾਤੇ 'ਚ ਆਉਂਦਾ ਅਤੇ ਬਾਕੀ ਚਾਰ ਕੁ ਕੰਪਿਊਟ ਪੈਨਸ਼ਨ ਕੱਟੀ ਜਾਂਦੀ, ਉਹ ਮੈਂ ਆਪਣੀ ਪੈਨਸ਼ਨ 'ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਅਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ, ਅਤੇ ਉਹ ਉੱਧਰੋਂ ਪਾ ਕੇ ਅਤੇ ਮੈਂ ਗੱਡੀ ਨਗਦਾਂ ਦੀ ਲਈ ਸਕਾਰਪੀਓ। ਉਸ ਤੋਂ ਇਲਾਵਾ ਜਿਹੜੀ ਕੋਠੀਆਂ ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਬਠ ਫਿਰੋਜ਼ਪੁਰ 'ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ 'ਚ ਹੈ। ਤੋਂ ਮੈਂ ਗਨਮੈਨ ਜਦੋਂ ਲਵਾਇਆ ਸੀ ਉਦੋਂ ਇਹੀ ਅਫਸਰਾਂ ਨੂੰ ਗੱਲ ਕਹੀ ਸੀ ਕਿ ਮੇਰੇ ਕੋਲ ਲੜਕਾ ਨਹੀਂ ਹੈ ਅਤੇ ਮੇਰਾ ਜਵਾਈ ਇਹੀ ਮੇਰਾ ਬੇਟਾ ਅਤੇ ਮੇਰੇ ਨਾਲ ਗਨਮੈਨ ਲਾ ਦਿਓ, ਉਹਦੇ ਮੇਰੇ ਨਾਲ ਗਨਮੈਨ ਦੇ ਆਰਡਰ, ਬੇਟੀ ਡੈਪੂਟੇਸ਼ਨ 'ਤੇ। ਤਾਂ ਉਹ ਆਪਣਾ ਉਹਨਾਂ ਨੇ ਪਲਾਟ ਲਿਆ, ਆਪਣਾ ਮਕਾਨ ਬਣਾ ਰਹੇ ਨੇ, ਲੋਨ ਲਿਆ ਉਹਨਾਂ ਨੇ, ਬਿਲਕੁਲ ਸਹੀ, ਉਹਦੇ 'ਚ ਕੋਈ ਗਲਤ ਨਹੀਂ। ਨਾ ਇੱਥੇ ਮੇਰਾ ਕੋਈ ਘਰ ਹੈ, ਮੈਂ ਆਪਣਾ ਗੁਰੂ ਸਾਹਿਬ ਜ਼ਰੂਰ ਬਣਾਇਆ।
ਲਗਾਤਾਰ ਉਹਦੀ ਇਹ ਕਹਿਣਾ ਹੈ ਕਿ ਫੌਜਾ ਸਿੰਘ ਸਰਾਰੀ ਦੀ ਇਸ ਤੋਂ ਪਹਿਲਾਂ ਵੀ ਆਡੀਓ ਵਾਇਰਲ ਹੋਈ ਸੀਗੀ, ਉਦੋਂ ਕੈਬਨਿਟ ਮੰਤਰੀ ਤੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਪਦ ਤੋਂ। ਅੱਜ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਭ੍ਰਿਸ਼ਟਾਚਾਰੀ ਦੇ ਤੁਹਾਡੇ ਤੇ ਫਿਰ ਆਰੋਪ ਲਗਾ ਰਹੇ ਆ।
ਇਹ ਬਿਲਕੁਲ ਗਲਤ ਹੈ। ਉਸ ਵੇਲੇ ਵੀ ਜਿਹੜਾ ਲੱਗਿਆ ਸੀ ਉਹ ਉਹਦਾ ਕੋਈ ਸੱਚਾਈ ਨਹੀਂ ਸੀ। ਮੈਂ ਤਾਂ ਉਸ ਵੇਲੇ ਵੀ ਆਪਣੀ ਸੀਨੀਅਰ ਲੀਡਰਸ਼ਿਪ, ਆਪਣੇ ਬੌਸ ਨੂੰ ਕਿਹਾ ਸੀ ਕਿ ਅਗਰ ਚਾਹੋ ਤਾਂ ਇਨਕੁਆਇਰੀ ਕਰਾ ਲਓ।
ਉਹਦੇ 'ਚ ਕੋਈ ਸੱਚਾਈ ਨਹੀਂ ਸੀ, ਉਹ ਵੀ ਪਲਾਂਟਡ ਸੀ। ਜਿਵੇਂ ਆਪਾਂ ਕਹਿ ਦਿੰਦੇ ਨਾ ਕੋਈ ਚੀਜ਼ ਪਲਾਂਟ ਕੀਤੀ ਹੋਈ ਸੀ, ਉਹਦੇ 'ਚ ਵੀ ਕੋਈ ਸੱਚਾਈ ਨਹੀਂ ਸੀ। ਤੇ ਉਹ ਜਦੋਂ ਮੈਂ ਆਪ ਹੀ ਕਿਹਾ ਸੀ ਕਿ ਅਗਰ ਕੋਈ ਪਾਰਟੀ ਦੀ ਸ਼ਾਖ ਨੂੰ ਕੋਈ ਧੱਕਾ ਲੱਗਦਾ ਤਾਂ ਮੈਂ ਰਿਜ਼ਾਈਨ ਕਰ ਦੇਣਾ, ਉਹ ਮੈਂ ਰਿਜ਼ਾਈਨ ਕੀਤਾ ਸੀ। ਮੈਨੂੰ ਕਿਸੇ ਨੇ ਰਿਜ਼ਾਈਨ ਮੰਗਿਆ ਵੀ ਨਹੀਂ ਸੀ, ਮੈਂ ਆਪਣੇ ਆਪ ਕੀਤਾ ਸੀ।
ਸਰ, ਆਮਦਨ ਤੋਂ ਵੱਧ ਤੁਹਾਡੇ ਤੇ ਜਾਇਦਾਦ ਬਣਾਉਣ ਦੇ ਆਰੋਪ ਲੱਗੇ ਨੇ ਡਿਊਰਿੰਗ ਟੂ ਐਮਐਲਏ ਪੀਰੀਅਡ ਦੇ ਵਿੱਚ। ਤੁਸੀਂ ਉਹਦੇ ਤੇ ਕੀ ਕਹੋਗੇ? ਜਿਹੜੀ ਆਮਦਨ ਤੁਹਾਨੂੰ ਕਿੱਥੋਂ ਕਿੱਥੋਂ ਆਮਦਨ ਹੈ, ਕਿੰਨੀ ਕਿੰਨੀ ਤੁਹਾਨੂੰ ਆਮਦਨ ਹੈ ਔਰ ਕੀ ਬਾਕੀ ਉਹ ਐਲੀਗੇਸ਼ਨ ਸਹੀ ਹੈ?
ਹਾਂ, ਤੁਸੀਂ ਆਪ ਹੀ ਜੋੜ ਲਓ ਕਿ ਮੈਨੂੰ ਇੱਕ ਤਾਂ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ ਮਹੀਨਾ, ਐਮ ਐਲ ਏ ਦੇ ਚੁਰਾਸੀ ਹਜ਼ਾਰ ਰੁਪਏ ਮਹੀਨਾ ਤੇ ਨਾਲ ਟੀ ਏ ਬਣਦਾ, ਤੇ ਮੇਰੀ ਬਾਰਾਂ ਕਿੱਲੇ ਜ਼ਮੀਨ ਦਾ ਠੇਕਾ ਆਉਂਦਾ। ਫਿਰ ਮੈਂ ਕੁਛ ਠੇਕੇ ਜ਼ਮੀਨ ਤੇ ਲੈ ਕੇ ਜੇ ਫਾਰਮ ਨੇ ਮੇਰੇ ਕੋਲੇ। ਮੇਰੀ ਤਿੰਨ ਸਾਲਾਂ ਦੇ ਵਿੱਚ ਮੈਂ ਜੋੜ ਲਾ ਕੇ ਤੁਰਿਆ ਸੀ, ਜਦੋਂ ਮੈਨੂੰ ਪਤਾ ਸੀ ਤੁਸੀਂ ਪੁੱਛੋਗੇ, ਤਾਂ ਮੇਰੇ ਲਗਭਗ ਕਰੋੜ ਦੇ ਵਿੱਚ ਮੇਰੀ ਆਮਦਨ ਹੋ ਗਈ ਹੈ ਤਿੰਨ ਸਾਲਾਂ 'ਚ। ਤੇ ਉਹਦੇ 'ਚੋਂ ਮੇਰਾ ਜਿਹੜਾ ਪਲਾਟ ਲਿਆ ਜਾਂ ਮੈਂ ਮਕਾਨ ਬਣਾਇਆ, ਤੇ ਉਹ ਸਾਰਾ ਕੋਈ ਹੈ ਕਿ ਸੱਠ ਸੱਤਰ ਲੱਖ ਰੁਪਏ ਦਾ ਹੋਣਾ, ਇਹ ਤੋਂ ਵੱਧ ਨਹੀਂ।
ਗੰਨ ਵੀ ਕਹਿੰਦੇ ਸੀ ਇੱਕ ਲਈ ਦਿੱਤੇ ਗਏ ਸੀ।
ਹਾਂ, ਗੰਨ ਲਈ ਹੈ, ਗੰਨ ਲਈ ਹੈ, ਪੈਸੇ ਦੇ ਕੇ ਲਈ ਹੈ, ਆਪਣੀ ਨੇਕ ਨੀਤੀ ਦੀ ਕਮਾਈ ਚੋਂ ਦਿੱਤਾ। ਮੈਂ ਰਿਪਿਊਟਡ ਪਰਸਨ ਹਾਂ, ਮੈਂ ਸਾਬਕਾ ਪੁਲਿਸ ਅਫਸਰ ਹਾਂ, ਸਾਬਕਾ ਲੋਕ ਸੇਵਕ ਹਾਂ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਪਰ ਮੇਰੇ ਕੋਲ ਪ੍ਰਾਪਰਟੀ ਹੈਗੀ, ਮੈਂ ਲੈ ਸਕਦਾ।
ਜਸ਼ਨ ਸਰਪੰਚ ਦੀ ਮੌਤ ਦਾ ਕਾਰਨ ਕੀ ਸੀ? ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ ਆ ਕਿ ਤੁਹਾਡੇ ਵੱਲੋਂ ਉਹਨਾਂ ਕੋਲੋਂ ਪੈਸੇ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਸੀ, ਉਹਨੂੰ ਦਬਾਇਆ ਜਾ ਰਿਹਾ।